चढ़दी कला पंजाब न्यूज़ से आप सब का स्वागत है सरकार के वलों नशे के खिलाफ विधि मुहिम दित जिला गुरदासपुर पुलिस इलाके विचो नशा खत्म कर लगातार एक्शन लै रही है थानाधारीवाल की पुलिस वालों भी लगातार नशा तस्करा के खिलाफ कार्रवाई की जा रही है ताज़ा मामले थाणाधारीवाल की पुलिस ने पंज ग्राम हैरोइन समेत सलामत मसीह ओरफ लंबड़ एक नौजवान गिरफ्तार किया है ਜਿਸ ਤੇ ਪਹਿਲਾਂ ਵੀ ਹੀ 15 ਮਾਮਲੇ ਨਸ਼ਾ ਤਸਕਰੀ ਦੇ ਦਰਜ ਹਨ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ 2 ਦਿਨ ਪਹਿਲਾਂ ਵੀ 2 ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਸੰਜੀਤ ਤਲਵਾਰ ਨਾਮਕ ਏਜੰਟ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਜੋ 14 ਲੱਖ ਦੀ ਠੱਗੀ ਕਰਕੇ ਅਰਸੇ ਤੋਂ ਪੁਲਿਸ ਤੋਂ ਬਚਦਾ ਆ ਰਿਹਾ ਸੀ ਧਾਰੀਵਾਲ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਜਿਹੜਾ ਤਸਕਲੀ ਕਰਦੇ ਨੇ ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਢੀ ਗਈ ਹੈ ਜਿਹਦੇ ਤਹਿਤ ਠਾਣਾ ਧਾਰੀਵਾਲ 'ਚ ਜਦੋਂ ਤੇ ਅਸੀਂ ਇੱਕ ਦਿਨ ਤੋਂ ਆਪਣੇ ਸ਼ੁਰੂ ਕੀਤਾ ਉਸ ਦਿਨ ਸੱਚਪ੍ਰੇਸ਼ਨ ਕੀਤਾ ਸੀ ਉਸ ਦਿਨ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ ਦੋ ਸੀਗੇ ਇਹਨਾਂ ਜਸਬੀਰ ਤੇ ਪਹਿਲਾਂ 6-7 ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ ਉਹਨਾਂ ਨੂੰ ਹੀ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ ਦੋਸਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਪੁਰਾਣਾ ਪੀਓ ਸੀਗਾ ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਸਲਾਮਤ ਤੁਸੀਂ ਇਹਦਾ ਲੰਬੜ ਹੈ ਉਹਦੇ ਖਿਲਾਫ ਕਰੀ 15 ਮਕਦਮੇ ਦਰਜ ਨੇ ਉਹਨੂੰ ਅਸੀਂ ਐਨਡੀਪੀਐਸ ਤੇ ਅਰੈਸਟ ਕੀਤਾ ਉਹਦੇ ਕੋਲ ਕੱਲ 5 ਗ੍ਰਾਮ ਹੀ ਰਣ ਬਰਾਮਦ ਹੋਈ ਹੈ ਬਾਕੀ ਸਾਡੀ ਚੱਲ ਰਹੀ ਹੈ ਪੁੱਛ ਕਿ ਸੀ ਕਿੱਥੋਂ ਨੇ ਹੁੰਦਾ ਤੇ ਕਿੱਥੇ ਜਾ ਕੇ ਵੇਚਦਾ ਉਹਦੀ ਤਫ਼ਤੀਸ਼ ਜਾਰੀ ਹੈ ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਅਗਲੀ ਹੈਗੀ ਹੈ ਸਾਡੀ ਕਾਰ ਵੀ ਚੱਲ ਰਹੀ ਹੈ ਸਪੈਸ਼ਲ ਡ੍ਰਾਈ ਜਿਹੜੀ ਆ ਇਹ ਜਾਰੀ ਰਹੇਗੀ ਜੀ ਇਹ ਮਤਲਬ ਇਹ ਹੋਰ ਵੀ ਜਿਹੜੀ ਆ ਗਾਂ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਇਹਨਾਂ ਨੂੰ ਮਤਲਬ ਹੱਥ ਪਾਈ ਜਾਵੇ ਇਹਨਾਂ ਦੇ ਖਿਲਾਫ ਜੋ ਸਖਤ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਆਪਣੇ ਸੰਜੀਤ ਤਲਵਾਰ ਹੈ ਜੀ ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕਾਫੀ ਦੇਰ ਤੋਂ ਬਚਿਆ ਚਲੇ ਆ ਰਹੇ ਪਰਸੇ ਗ੍ਰਿਫਟੋ ਇਹਨੂੰ ਵੀ ਅਸੀਂ ਇਹਦਾ ਗ੍ਰਿਫਤਾਰ ਕੀਤਾ ਮੋਗੇ ਤੋਂ ਗ੍ਰਿਫਤਾਰ ਕਰਤੀਆਂ